ਕੱਲ ਜਿਸ ਤਰ੍ਹਾਂ ਦੇ ਹਾਲਾਤ ਉੱਥੇ ਬਣੇ, ਪੁਲਿਸ ਪਹੁੰਚੀ, ਜੇਸੀਬੀ ਚੱਲੀ, ਬੜੀ ਮਸ਼ਹੂਰ ਹੋ ਗਈ ਹੈ ਵੈਸੇ ਪੰਜਾਬ ਸਰਕਾਰ ਇਸ ਗੱਲ ਦੇ ਲਈ ਵੀ ਜੇਸੀਬੀ ਚਲਾਉਣ ਦੇ ਲਈ, ਸੋ ਉੱਥੇ ਵੀ ਜੇਸੀਬੀ ਚਲਾ ਦਿੱਤੀ ਗਈ, ਜਿਸ ਤੋਂ ਬਾਅਦ ਹਾਲਾਤ ਇਹ ਬਣੇ ਕਿ ਕਿਤੇ ਬੈਗ ਰੁਲਦੇ ਵਿਖੇ, ਕਿਤੇ ਉਹਨਾਂ ਦਾ ਜਿਹੜਾ ਰਸੋਈ ਦਾ ਰੋਜ਼ ਦਾ ਸਮਾਨ ਸੀ ਉਹ ਰੁਲਦਾ ਵੇਖਿਆ ਗਿਆ, ਸਟੇਜਾਂ ਢਾਈਆਂ ਗਈਆਂ।
ਕਿਸਾਨੀ ਅੰਦੋਲਨ ਦੀ ਗੱਲ ਕਰੀਏ, ਪੰਜਾਬ ਦੀ ਲਹਿਰਾਂ ਦੀ ਗੱਲ ਕਰੀਏ ਤਾਂ ਬਹੁਤ ਹੀ ਇੱਕ ਮੰਦਭਾਗਾ ਵਰਤਾਰਾ। ਪਰ ਜਿਸ ਕਦਰ ਕਿਸਾਨ ਅੰਦੋਲਨ ਨਾਲ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ, ਐਕਸ਼ਨ ਕੀਤਾ ਗਿਆ, ਉਹਦੇ ਨਾਲ ਸਮੁੱਚੀ ਕਿਸਾਨੀ, ਸਮੁੱਚਾ ਕਿਸਾਨ ਅੰਦੋਲਨ ਵਲੂੰਧਰਿਆ ਗਿਆ, ਹਲਚਲ ਮਚ ਗਈ। ਪਰ ਸ਼ਾਇਦ ਦਿੱਲੀ ਵਾਲਿਆਂ ਨੇ ਇੰਨਾ ਸਿੱਧੇ ਤੌਰ ਤੇ ਕਿਸਾਨਾਂ ਨਾਲ ਹੱਥ ਪਾਉਣ ਦੀ ਹਿੰਮਤ ਨਹੀਂ ਕੀਤੀ ਜਿਸ ਕਦਰ ਕੱਲ ਪੰਜਾਬ ਦੀ ਸਰਕਾਰ ਵੱਲੋਂ ਵਰਤਾਰਾ ਵਰਤਾਇਆ ਗਿਆ।
ਜੀ
ਪੰਜਾਬ ਪੁਲਿਸ ਨੇ ਦਬੋਚ ਲਿਆ ਪੰਧੇਰ ਸਾਹਿਬ ਨੂੰ,
ਜੀ
ਇਦਾਂ ਹੀ ਕਿਸੇ ਜਗ੍ਹਾ ਤੇ ਡੱਲੇਵਾਲ ਸਾਹਿਬ ਨੂੰ, ਬਾਕੀ ਆਗੂਆਂ ਨੂੰ। ਇੱਕ ਤਾਂ ਉਹਦੇ ਨਾਲ ਭਰੋਸੇਯੋਗਤਾ ਨੂੰ ਬਹੁਤ ਵੱਡੀ ਸੱਟ ਲੱਗੀ ਹੈ। ਇਹ ਕੁਝ ਵਾਪਰਿਆ
ਜੀ ਸਿੱਧੂ ਸਾਹਿਬ, ਦੂਜਾ ਪੱਖ ਵੀ ਹੈ, ਪੱਖ ਸਿਆਸੀ ਵੀ ਹੈ, ਕਿਵੇਂ ਦੇਖਦੇ ਹੋ?
ਜੀ।
bjp ਨੇ ਵੀ ਤੰਜ ਕੱਸਤੇ, congress ਨੇ ਵੀ ਕੱਸਤੇ, congress ਨੇ ਤਾਂ ਇਹਦੇ ਤੇ ਪ੍ਰੋਟੈਸਟ ਹੈ ਜਿਹੜੀ ਉਹ ਵੀ ਕਰ ਦਿੱਤੀ ਫੱਟੀਆਂ ਹੱਥ ਦੇ ਵਿੱਚ ਲੈ ਕੇ। ਹਾਲਾਂਕਿ aamadmiparty ਇਸ ਤੇ ਬਿਲਕੁਲ ਵੀ ਹਾਲੇ ਤੱਕ ਨਹੀਂ ਬੋਲੀ, ਕੋਈ ਅਧਿਕਾਰੀ, ਕੋਈ ਕਿਸੇ ਤਰੀਕੇ ਦੀ ਸਟੇਟਮੈਂਟ ਪੰਜਾਬ ਸਰਕਾਰ ਵੱਲੋਂ ਸਾਹਮਣੇ ਨਹੀਂ ਆਉਂਦੀ।
ਤਾਂ ਕਈ ਮੰਤਰੀ ਸਾਹਿਬਾਨ, ਜਿਹਨਾਂ 'ਚ ਹਰਪਾਲ ਚੀਮਾ ਦੂਜੇ ਮੰਤਰੀ ਨੇ, ਉਹਨਾਂ ਨੇ ਮੀਡੀਆ 'ਚ ਆ ਕੇ ਇਹ ਗੱਲ ਕਹੀ ਹੈ ਕਿ ਅਸੀਂ ਕਿਸਾਨਾਂ ਦੇ ਵਿਰੋਧੀ ਨਹੀਂ ਹਾਂ, ਅਸੀਂ ਚਾਹੁੰਦੇ ਹਾਂ ਕਿਸਾਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ, ਪਰ ਮਸਲਾ ਕੇਂਦਰ ਦੇ ਨਾਲ ਹੈ।
ਹੂੰ
ਪੰਜਾਬ ਜਦੋਂ ਸੜਕਾਂ ਰੋਕਦੇ ਹੋ ਤਾਂ ਸੜਕਾਂ ਦੇ ਨਾਲ ਪੰਜਾਬ ਦਾ ਹੀ ਨੁਕਸਾਨ ਹੁੰਦਾ ਹੈ, ਪੰਜਾਬ ਦਾ ਰੁਜ਼ਗਾਰ ਜਾਂਦਾ ਹੈ, ਪੰਜਾਬ ਦੇ ਆਰਥਿਕ ਢਾਂਚੇ ਨੂੰ ਠੇਸ ਲੱਗਦੀ ਹੈ। congress ਨੂੰ ਲੱਗਦਾ ਹੈ ਕਿ ਅਗਲੇ ਸਤਾਈ ਦੇ ਜਿਹੜੀਆਂ ਚੋਣਾਂ ਆ ਰਹੀਆਂ, ਸ਼ਾਇਦ ਇਹ ਮੁੱਦਾ ਬਣਾਇਆ ਜਾ ਸਕਦਾ, ਸਾਨੂੰ ਫਾਇਦਾ ਹੋ ਸਕਦਾ, congress ਨੂੰ ਇਹ ਲੱਗਦਾ ਹੋਵੇਗਾ, ਇਸ ਕਰਕੇ ਡਟ ਕੇ ਖਿਲਾਫ ਬੋਲ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਕਿਸਾਨਾਂ ਦੀ। ਕੱਲ ਦੇਰ ਰਾਤ ਜਿਸ ਤਰ੍ਹਾਂ ਦੀ ਕਾਰਵਾਈ ਅੰਦੋਲਨ ਦੇ ਉੱਪਰ ਕੀਤੀ ਗਈ, ਚਾਹੇ ਉਹ ਖਨੌਰੀ ਬਾਰਡਰ ਹੋਵੇ ਚਾਹੇ ਸ਼ੰਭੂ ਬਾਰਡਰ ਹੋਵੇ, ਉਸ ਤੋਂ ਬਾਅਦ ਹਾਲਾਤ ਕਿਸ ਤਰ੍ਹਾਂ ਦੇ ਨੇ, ਅਗਲੀ ਰਣਨੀਤੀ ਕੀ ਕਹਿੰਦੀ ਹੈ ਤੇ ਸਰਕਾਰ ਇਸ ਬਾਰੇ ਕੀ ਸੋਚ ਰਹੀ ਹੈ, ਸਵਾਲ ਬਹੁਤ ਨੇ, ਗੱਲਬਾਤ ਕਰਾਂਗੇ ਇਸ ਬਾਰੇ। ਮੇਰੇ ਨਾਲ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਪਰਮ ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ
ਅਹਿਮ ਤੇ ਸੰਵੇਦਨਸ਼ੀਲ ਮੁੱਦੇ ਆ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ ਕਿ ਕੱਲ ਜਿਸ ਤਰ੍ਹਾਂ ਦੇ ਹਾਲਾਤ ਉੱਥੇ ਬਣੇ, ਪੁਲਿਸ ਪਹੁੰਚੀ, ਜੇਸੀਬੀ ਚੱਲੀ, ਬੜੀ ਮਸ਼ਹੂਰ ਹੋ ਗਈ ਹੈ ਵੈਸੇ ਪੰਜਾਬ ਸਰਕਾਰ ਇਸ ਗੱਲ ਦੇ ਲਈ ਵੀ ਜੇਸੀਬੀ ਚਲਾਉਣ ਦੇ ਲਈ, ਸੋ ਉੱਥੇ ਵੀ ਜੇਸੀਬੀ ਚਲਾ ਦਿੱਤੀ ਗਈ, ਜਿਸ ਤੋਂ ਬਾਅਦ ਹਾਲਾਤ ਇਹ ਬਣੇ ਕਿ ਕਿਤੇ ਬੈਗ ਰੁਲਦੇ ਵਿਖੇ, ਕਿਤੇ ਉਹਨਾਂ ਦਾ ਜਿਹੜਾ ਰਸੋਈ ਦਾ ਰੋਜ਼ ਦਾ ਸਮਾਨ ਸੀ ਉਹ ਰੁਲਦਾ ਵੇਖਿਆ ਗਿਆ, ਸਟੇਜਾਂ ਢਾਈਆਂ ਗਈਆਂ। ਕਿਸ ਤਰ੍ਹਾਂ ਦੇਖਦੇ ਹੋ ਇਸ ਸਾਰੇ ਵਰਤਾਰੇ ਨੂੰ ਜੋ ਕੱਲ ਦੇਰ ਸ਼ਾਮ ਵਾਪਰਿਆ ਸੀ?
ਜੋ ਕੱਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮੈਂ ਸਮਝਦਾ ਕਿ ਕਿਸਾਨੀ ਅੰਦੋਲਨ ਦੀ ਗੱਲ ਕਰੀਏ, ਪੰਜਾਬ ਦੀ ਲਹਿਰਾਂ ਦੀ ਗੱਲ ਕਰੀਏ, ਤਾਂ ਬਹੁਤ ਹੀ ਇੱਕ ਮੰਦਭਾਗਾ ਵਰਤਾਰਾ।
ਹੂੰ
ਪਿਛਲੇ ਦਹਾਕਿਆਂ 'ਚ ਪੰਜਾਬ ਦੇ ਅੰਦਰ ਬਹੁਤ ਸਾਰੇ ਅੰਦੋਲਨ ਲਹਿਰਾਂ ਉੱਠੀਆਂ ਹੋਣਗੀਆਂ, ਟਕਰਾਅ ਵੀ ਬਣੇ ਹੋਣਗੇ, ਪਰ ਜਿਸ ਕਦਰ ਕਿਸਾਨ ਅੰਦੋਲਨ ਨਾਲ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ, ਐਕਸ਼ਨ ਕੀਤਾ ਗਿਆ, ਉਹਦੇ ਨਾਲ ਸਮੁੱਚੀ ਕਿਸਾਨੀ, ਸਮੁੱਚਾ ਕਿਸਾਨ ਅੰਦੋਲਨ ਵਲੂੰਧਰਿਆ ਗਿਆ, ਹਲਚਲ ਮਚ ਗਈ। ਦੇਖੋ, ਕੋਈ ਸਮਾਂ ਸੀ ਜਦੋਂ ਦਿੱਲੀ ਦੇ ਬਾਰਡਰਾਂ ਤੇ ਕਿਸਾਨ ਬੈਠੇ ਸੀ, ਇਹ ਨਹੀਂ ਕਿ ਉੱਥੇ ਘੱਟ ਹੋਈ, ਉੱਥੇ ਵੱਡੇ ਵੱਡੇ ਉਹਨਾਂ ਦੇ ਆਲੇ ਦੁਆਲੇ ਲੋਹੇ ਦੇ ਕਿੱਲ ਗੱਡੇ ਗਏ, ਬੜਾ ਕੁਝ ਉਹਨਾਂ ਵੱਖਵਾਦੀ ਬਹੁਤ ਕੁਝ ਕਿਹਾ ਗਿਆ, ਦੇਸ਼ ਵਿਰੋਧੀ ਗੱਲਾਂ ਕੀਤੀਆਂ ਗਈਆਂ, ਕੋਈ ਕਸਰ ਨਹੀਂ ਛੱਡੀ ਗਈ। ਪਰ ਸ਼ਾਇਦ ਦਿੱਲੀ ਵਾਲਿਆਂ ਨੇ ਇੰਨਾ ਸਿੱਧੇ ਤੌਰ ਤੇ ਕਿਸਾਨਾਂ ਨਾਲ ਹੱਥ ਪਾਉਣ ਦੀ ਹਿੰਮਤ ਨਹੀਂ ਕੀਤੀ ਜਿਸ ਕਦਰ ਕੱਲ ਪੰਜਾਬ ਦੀ ਸਰਕਾਰ ਵੱਲੋਂ ਵਰਤਾਰਾ ਵਰਤਾਇਆ ਗਿਆ।
ਜੀ ਜੀ ਜੀ
ਦੇਖੋ, ਗੱਲ ਬੜੀ ਸਾਫ਼ ਹੈ, ਤੁਸੀਂ ਉਹਨਾਂ ਨੂੰ ਗੱਲਬਾਤ ਲਈ ਬੁਲਾਇਆ, ਸਰਵਣ ਸਿੰਘ ਪੰਧੇਰ, ਜੀਤ ਸਿੰਘ ਡੱਲੇਵਾਲ, ਦੂਜੇ ਕਿਸਾਨ ਆਗੂ, ਚੰਡੀਗੜ੍ਹ 'ਚ ਮੁਲਾਕਾਤ ਹੁੰਦੀ ਹੈ, ਕਈ ਘੰਟੇ ਮੀਟਿੰਗ ਚੱਲਦੀ ਹੈ। ਆਪਾਂ ਦਰਸ਼ਕਾਂ ਨੂੰ ਚੇਤੇ ਹੋਊਗਾ, ਕੱਲ ਵੀ ਇਹੀ ਕਿਹਾ ਸੀ ਕਿ ਕੇਂਦਰ ਦੇ ਮੰਤਰੀ ਹੋਣ ਚੌਹਾਨ ਸਾਹਿਬ ਜਾਂ ਪੰਜਾਬ ਦੇ ਮੰਤਰੀ ਹੋਣ ਚੀਮਾ ਸਾਹਿਬ, ਕਹਿੰਦੇ ਗੱਲਬਾਤ ਬੜੀ ਸਦਭਾਵਨਾ ਵਾਲੇ ਮਾਹੌਲ 'ਚ ਹੋਈ।
ਹੂੰ
ਤੇ ਮੈਂ ਤੁਹਾਨੂੰ ਕੱਲ ਵੀ ਇਹ ਗੱਲ ਕਹੀ ਸੀ ਕਿ ਜਿਹੜੇ ਕਿਸਾਨ ਆਗੂਆਂ ਦੇ ਚਿਹਰੇ ਉਹਨਾਂ ਤੋਂ ਸਦਭਾਵਨਾ ਵਾਲੀ ਗੱਲ ਨਜ਼ਰ ਨਹੀਂ ਆਉਂਦੀ,
ਬਿਲਕੁਲ।
ਕਿਧਰੇ ਖਦਸ਼ੇ ਹੋ ਸਕਦਾ ਉਹਨਾਂ ਦੇ ਅੰਤਰੀ ਭਾਵ 'ਚ ਹੋਣਗੇ ਕਿ ਕੁਝ ਵਾਪਰ ਸਕਦਾ, ਪਰ ਉਹ ਪ੍ਰਗਟਾਵਾ ਨਹੀਂ ਕਰ ਸਕੇ।
ਜਾਂ ਸਮਝ ਨਹੀਂ ਸਕੇ ਸਥਿਤੀ ਨੂੰ, ਕਿਉਂਕਿ ਕੱਲ ਜਦੋਂ ਗੱਲਬਾਤ ਕੇਂਦਰ ਨਾਲ ਸਮਾਪਤ ਹੋਈ ਤਾਂ ਉਦੋਂ ਬਾਅਦ 'ਚ ਕਿਸਾਨ ਆਗੂ ਨੇ ਆਪ ਕਿਹਾ ਕਿ ਜੀ ਸਵੇਰ ਤੋਂ ਲੈ ਕੇ ਦਿਨ ਨੂੰ ਇਹ ਖਦਸ਼ਾ ਤਾਂ ਸੀ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਅੰਦੋਲਨ ਨੂੰ ਖਦੇੜਿਆ ਜਾ ਸਕਦਾ, ਹਟਾਇਆ ਜਾ ਸਕਦਾ, ਪਰ ਕਹਿੰਦੇ ਕਿਉਂਕਿ ਵੱਡੀ ਗਿਣਤੀ 'ਚ ਕਿਸਾਨ ਆਏ ਤੇ ਗੱਲ ਲੱਗਦੀ ਨਹੀਂ। ਮੈਂ ਮੀਡੀਆ ਦਾ ਇੱਕ ਮਿੱਤਰ ਸੁਣ ਰਿਹਾ ਸੀ, ਇਸੇ ਮੌਕੇ ਤੇ ਗੱਲ ਕਰਦਾ, ਕਹਿੰਦੇ ਜਿਉਂ ਹੀ ਉਹਨਾਂ ਦੀਆਂ ਗੱਡੀਆਂ ਪੰਧੇਰ ਸਾਹਿਬ ਦੀਆਂ ਚੰਡੀਗੜ੍ਹ ਤੋਂ ਨਿਕਲੀਆਂ, ਉਹ ਕਹਿੰਦੇ ਜਿੱਥੇ ਕੋਈ ਪੱਥਰ ਲੱਗਿਆ ਸੀ ਕਿ ਜਿੱਥੇ ਲਿਖਿਆ ਹੁੰਦਾ ਹੈ ਕਿ ਚੰਡੀਗੜ੍ਹ ਤੁਹਾਡਾ ਸਵਾਗਤ ਕਰਦਾ ਹੈ, ਚਾਰ ਕਦਮ ਅੱਗੇ ਨਿਕਲਦੇ ਹੀ ਪੰਜਾਬ ਪੁਲਿਸ ਨੇ ਦਬੋਚ ਲਿਆ ਪੰਧੇਰ ਸਾਹਿਬ ਨੂੰ
ਜੀ।
ਇਦਾਂ ਹੀ ਕਿਸੇ ਜਗ੍ਹਾ ਤੇ ਡੱਲੇਵਾਲ ਸਾਹਿਬ ਨੂੰ, ਬਾਕੀ ਆਗੂਆਂ ਨੂੰ। ਇੱਕ ਤਾਂ ਉਹਦੇ ਨਾਲ ਭਰੋਸੇਯੋਗਤਾ ਨੂੰ ਬਹੁਤ ਵੱਡੀ ਸੱਟ ਲੱਗੀ ਹੈ।
ਹੂੰ।
ਗੱਲਬਾਤ ਮੰਨੀ ਜਾਵੇ ਨਾ ਮੰਨੀ ਜਾਵੇ, ਅੱਗੇ ਕਿਹੜਾ ਗੱਲਬਾਤ ਮੰਨੀ ਗਈ ਹੈ, ਕੇਂਦਰ ਨੇ ਕਿਹੜੀਆਂ ਗੱਲਾਂ ਮੰਨੀਆਂ, ਗੱਲਬਾਤ ਚੱਲ ਰਹੀ ਹੈ ਨਹੀਂ ਚੱਲ ਰਹੀ, ਟਕਰਾਅ ਦੀ ਸਥਿਤੀ ਹੈ, ਪਰ ਗੱਲਬਾਤ ਲਈ ਬੁਲਾ ਕੇ ਉਸ ਤੋਂ ਬਾਅਦ ਐਡਾ ਵੱਡਾ ਐਕਸ਼ਨ ਹੋਣਾ, ਉਹਨਾਂ ਦੀਆਂ ਜਵਾਬਦੇਹੀਆਂ ਆਪਣੇ ਆਪਣੇ ਤੌਰ ਤੇ
ਜੀ
ਆਗੂ ਕਰਦੇ ਆ। ਮੈਂ ਸੁਣ ਰਿਹਾ ਸੀ suniljakhar punjab Bhajpa ਦੇ ਪ੍ਰਧਾਨ ਹੈ।
ਬਿਲਕੁਲ।
ਦੇਖੋ ਕਈ ਵਾਰੀ ਕੀ ਹੁੰਦਾ ਕਿ ਰਾਜਸੀ ਆਗੂ ਜਿਹੜੇ ਹੁੰਦੇ ਆ ਨਾ, ਉਹ ਹੁਣ ਭਾਜਪਾ ਦੇ ਨੇਤਾ ਜਾਖੜ ਜੀ ਇਹ ਕਹਿ ਰਿਹਾ ਕਿ ਦੇਖੋ ਜੀ ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ, ਕਹਿੰਦੇ ਇਸੇ ਨੇ ਬਿਠਾਏ ਸੀ ਤੇ ਇਸੇ ਨੇ ਹਟਾ ਤੇ।
ਹੂੰ।
ਹੁਣ ਜਾਖੜ ਸਾਹਿਬ ਬੜੇ ਸੁਲਝੇ ਹੋਏ ਆਗੂ ਹੈ, ਬੜਾ ਤਜਰਬਾ ਉਹਨਾਂ ਦਾ, congress ਵੀ ਰਹੇ ਹੈ। ਜਾਖੜ ਸਾਹਿਬ ਨੂੰ ਕੋਈ ਪੁੱਛੇ, ਮੈਂ ਸ਼ਾਇਦ ਉਹ ਪੂਰਾ ਫਿਕਰਾ ਤਾਂ ਨਹੀਂ ਦੁਹਰਾ ਸਕਾਂਗਾ, ਪਰ ਗੱਲ ਉਦਾਂ ਦੀ ਹੈ ਕਿ ਇਧਰ ਉਧਰ ਕੀ ਬਾਤ ਨਾ ਕਰ, ਜੇ ਬਤਾ ਕੇ ਕਾਫਲਾ ਲੁਟਾ ਕਿਉਂ ਹੈ।
ਜੀ।
ਜਾਖੜ ਜੀ, ਜੋ ਕੱਲ ਕੁਝ ਵਾਪਰਿਆ, ਜੇ ਪਿਛਲੇ ਸਾਲਾਂ ਤੋਂ ਲਗਾਤਾਰ ਉਹ ਅੰਦੋਲਨ ਕਿਤੇ ਸੜਕਾਂ ਤੇ ਬੈਠਦੇ ਆ, ਕਿਤੇ ਰੇਲਵੇ ਟਰੈਕ ਤੇ ਬੈਠਦੇ ਆ, ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਆ, ਤੁਹਾਡੀ ਹਰਿਆਣਾ ਦੀ ਸਰਕਾਰ ਨੇ ਹਿਮਾਲਿਆ ਜਿਹੜੀਆਂ ਜਿਹੜੀਆਂ ਅੱਗੇ ਟੱਕਰਾਂ ਲਾ ਕੇ ਖੜੀਆਂ ਕਰਦੀਆਂ ਕਿ ਨਹੀਂ ਜਾ ਸਕਦੇ ਦਿੱਲੀ, ਉਹ ਸਾਰਾ ਕੁਝ ਵਾਪਰਿਆ। ਉਹ ਸਾਰੇ ਕੁਝ ਦਾ ਜੋ ਕੁਝ ਸੀ ਕੱਲ ਤਾਂ ਸਿਖਰ ਸੀ। ਤੇ ਜਾਖੜ ਸਾਹਿਬ ਤੁਸੀਂ ਕਿਵੇਂ ਕਹਿੰਦੇ ਹੋ ਕਿ ਭਗਵੰਤ ਮਾਨ ਨੇ ਬਿਠਾ ਦਿੱਤੇ, ਭਗਵੰਤ ਮਾਨ ਨੇ ਹਟਾ ਤੇ? ਕੇਂਦਰ ਦੀ ਕੋਈ ਜ਼ਿੰਮੇਵਾਰੀ ਨਹੀਂ। ਬਲਕਿ ਮੈਂ ਤਾਂ ਇਹ ਵੀ ਕਹਾਂਗਾ ਕਿ ਇਸ ਹਮਾਮ 'ਚ ਸਾਰੇ ਨੰਗੇ ਆ।
ਜੋ ਕੁਝ ਵਾਪਰਿਆ ਉਹ ਤਾਂ ਪੋਲੀਟੀਕਲ ਲਾਹਾ ਲੈਣ ਦੇ ਲਈ congress ਦੇ ਪਾਰਲੀਮੈਂਟ ਮੈਂਬਰਾਂ ਵੱਲੋਂ ਅੱਜ ਪਾਰਲੀਮੈਂਟ ਦੇ ਬਾਹਰ ਪ੍ਰਦਰਸ਼ਨ ਵੀ ਪ੍ਰੋਟੈਸਟ ਕੀਤਾ ਗਿਆ ਕਿਸਾਨਾਂ ਦੀ ਹਮਾਇਤ ਉਹਨਾਂ ਦਾ ਅਧਿਕਾਰ ਹੈ।
ਜੀ।
ਉਹਨਾਂ ਨੇ ਕਿਹਾ ਕਿ ਵੀ ਗਲਤ ਕਾਰਵਾਈ ਹੋਈ ਹੈ। ਭਾਜਪਾ ਵਾਲੇ suniljakhar ਦਾ ਕਹਿ ਰਿਹਾ, ਕੈਬਨਿਟ ਮੰਤਰੀ ਵੀ ਕਹਿ ਰਹੇ ਹੈ ਕੇਂਦਰ ਦੇ ਕਿ ਜੀ ਗਲਤ ਕਾਰਵਾਈ ਹੋਈ ਹੈ। akalidal ਤਾਂ ਆਖ ਹੀ ਰਿਹਾ। ਦੂਜੇ ਪਾਸੇ ਆਪ ਦਾ ਵੱਖਰਾ ਨਜ਼ਰੀਆ, ਆਪ ਕਹਿੰਦੇ ਕਿ ਅਸੀਂ ਤਾਂ ਕਿਸਾਨਾਂ ਦੇ ਨਾਲ ਖੜੇ ਹਾਂ, ਪੰਜਾਬ ਕਿਸਾਨਾਂ ਦੇ ਨਾਲ ਖੜਾ ਹੈ। ਅਸੀਂ ਕਹਿੰਦੇ ਇੰਨੀ ਗੱਲ ਕਹਿੰਦੇ ਕਿ ਸੜਕਾਂ ਨਾ ਰੋਕੋ, ਪੰਜਾਬ ਵੱਡੇ ਆਰਥਿਕ ਸੰਕਟ ਦਾ ਸ਼ਿਕਾਰ ਹੋ ਰਿਹਾ ਹੈ, ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋਇਆ ਸ਼ੰਭੂ ਤੇ ਖਨੌਰੀ ਬਾਰਡਰ ਬੰਦ ਕਰਨ ਦੇ ਨਾਲ। ਤੁਹਾਡੀ ਲੜਾਈ ਕਹਿੰਦੇ ਕੇਂਦਰ ਨਾਲ ਹੈ, ਧਰਨੇ ਦਿਓ, ਪ੍ਰੋਟੈਸਟ ਕਰੋ, ਕੇਂਦਰ ਜਾ ਕੇ ਦਿਓ, ਪਰ ਸੜਕਾਂ ਨਾ ਰੋਕੋ। ਹੁਣ ਇਹ ਸਾਰੀ ਗੱਲ ਤੋਂ ਨਜ਼ਰੀਆ ਕੀ ਨਿਕਲਿਆ, ਕੌਣ ਦੋਸ਼ੀ ਹੈ? ਲੱਗਦਾ ਤਾਂ ਇਹ ਫਿਰ ਕਿਸਾਨ ਹੀ ਦੋਸ਼ੀ ਹੈ, ਕਿਉਂਕਿ ਨਾ ਤਾਂ congress ਦੋਸ਼ੀ ਹੈ, ਨਾ ਭਾਜਪਾ ਦੋਸ਼ੀ ਹੈ, ਨਾ ਆਪ ਵਾਲੇ ਦੋਸ਼ੀ ਹੈ, ਨਾ akalidal ਦੋਸ਼ੀ ਹੈ। ਦੋਸ਼ੀ ਤਾਂ ਫਿਰ ਉਹੀ ਹੋਏ ਨਾ ਜਿਨ੍ਹਾਂ ਦੇ ਕੱਲ ਰਾਤ ਪੈਂਦੇ ਦਿਨ ਛਿਪਦੇ ਹਨੇਰੇ 'ਚ, ਜਦੋਂ ਆਪਾਂ ਪਿੰਡਾਂ 'ਚ ਅਕਸਰ ਇਹ ਕਹਿੰਦੇ ਆ ਕਿ ਰਹਿਰਾਸ ਦਾ ਟਾਈਮ ਹੁੰਦਾ, ਪਾਠ ਦਾ ਟਾਈਮ ਹੁੰਦਾ, ਉਸ ਵੇਲੇ ਤਿੰਨ ਹਜ਼ਾਰ ਤੋਂ ਵੱਡੀ ਪੁਲਿਸ ਗਿਣਤੀ 'ਚ ਉੱਥੇ ਆਈ। ਅੰਦਰ ਕੈਂਪ ਤੇ ਬੈਠੇ ਕਿੰਨੇ ਕਿਤੇ ਕੈਂਪ ਦੇ ਸ਼ੰਭੂ ਹੋਵੇ, ਖਨੌਰੀ ਹੋਵੇ, ਤਿੰਨ ਸੌ ਲੋਕ ਹੋਣਗੇ, ਚਾਰ ਸੌ ਲੋਕ ਹੋਣਗੇ। ਕਿਧਰੇ ਗੱਲ ਦੀ ਉਹਨਾਂ ਨੂੰ ਵੀ ਸਮਝ ਨਹੀਂ ਪਈ ਕਿਸਾਨ ਆਗੂਆਂ ਨੂੰ ਕਿ ਆਪਾਂ ਸਾਰੇ ਦੇ ਸਾਰੇ ਅਠਾਈ ਦੇ ਅਠਾਈ ਇਕੱਠੇ ਹੋ ਕੇ ਗੱਲਬਾਤ ਲਈ ਕਰਨ ਜਾ ਰਹੇ ਹਾਂ। ਅਠਾਈ ਦਾ ਇਦਾਂ ਇਕੱਠੇ ਹੋ ਕੇ ਜਾ ਰਹੇ ਹਾਂ, ਅੱਗੇ ਅੱਗੇ ਜਿਵੇਂ ਐਮਐਸਪੀ ਦੇਈ ਤਿਆਰ ਕਰੀ ਬੈਠੇ ਆ ਕਿ ਜੀ ਆਓ ਐਮਐਸਪੀ ਦਾ ਪੱਤਰ ਫੜੋ, ਤੇ ਪਿੱਛੋਂ ਅਗਲਿਆਂ ਨੇ ਸ਼ੰਭੂ ਤੇ ਖਨੌਰੀ ਬਾਰਡਰ ਹੂੰਝ ਕੇ ਰੱਖਤੇ, ਤੁਸੀਂ ਸਾਰੇ ਚੰਡੀਗੜ੍ਹ 'ਚ ਮੀਟਿੰਗਾਂ ਕਰਦੇ ਰਹਿ ਗਏ। ਸੋ ਜਦੋਂ ਆਪਾਂ ਵਿਰੋਧੀ ਧਿਰ ਹੋਵੇ, ਹਾਕਮ ਧਿਰਾਂ ਹੋਣ, ਹਾਕਮ ਧਿਰ ਸ਼ੰਭੂ ਬਾਰਡਰ ਤੋਂ ਅੱਗੇ ਜਾ ਕੇ ਹਰਿਆਣਾ ਦੀ ਬਣ ਜਾਂਦੀ ਤੇ ਕੇਂਦਰ ਦੀ ਬਣ ਜਾਂਦੀ ਤੇ ਪੰਜਾਬ 'ਚ ਆਪ ਵਾਲੇ ਆ। ਸਵਾਲ ਤਾਂ ਇਹ ਹੈ ਕਿ ਜਿਸ ਕਦਰ ਕੱਲ ਐਕਸ਼ਨ ਹੋਇਆ, ਉੱਥੇ ਬਜ਼ੁਰਗ ਆਗੂ ਹੈ, ਮਹਿਲਾਵਾਂ ਹੈ, ਨੌਜਵਾਨ ਹੈ, ਉਹਨਾਂ ਦਾ ਸ਼ਾਮ ਦਾ ਰੋਟੀ ਟੁੱਕ ਦਾ ਵੇਲਾ ਹੋਏਗਾ, ਆਲੂ ਪਿਆਜ਼ ਰੁਲਦੇ ਫਿਰਦੇ ਆ, ਗੈਸ ਦੇ ਸਿਲੰਡਰ ਰੁਲਦੇ ਫਿਰਦੇ ਆ।
ਪੁਲਿਸ ਵਾਲਿਆਂ ਨੇ ਇਕੱਠੇ ਕਰਕੇ ਬਹਾ ਲਿਆ
ਜੀ ਜੀ
ਕਿ ਤੁਸੀਂ ਤਾਂ ਸਾਡੇ ਬਾਪੂ ਹੋ, ਸਾਡੇ ਚਾਚੇ ਹੋ, ਸਾਡੇ ਤਾਏ ਹੋ, ਬੜਾ ਸਤਿਕਾਰ ਆ ਤੁਹਾਡਾ, ਇਹ ਸਤਿਕਾਰ ਕਾਇਮ ਰੱਖਣਾ ਤਾਂ ਚੁੱਪ ਕਰਕੇ ਬੱਸਾਂ 'ਚ ਬਹਿ ਜਾਓ, ਜੇ ਨਹੀਂ ਸਤਿਕਾਰ ਮੰਨਦੇ ਜਾਂ ਨਹੀਂ ਸਾਡੀ ਗੱਲ ਮੰਨੋਗੇ ਤਾਂ ਫਿਰ ਇੱਕ ਅੱਧਾ ਸ਼ਰਾਰਤੀ ਹੋਏਗਾ, ਫਿਰ ਅਸੀਂ ਉਹਨੂੰ ਸਿੱਝਣਾ ਵੀ ਜਾਣਦੇ ਹਾਂ।
ਹੂੰ
ਖੈਰ, ਪੁਲਿਸ ਦਾ ਇੱਕ ਆਪਣਾ ਤਰੀਕਾ ਹੁੰਦਾ ਗੱਲ ਕਹਿਣ ਦਾ, ਪਰ ਜੋ ਕੁਝ ਵਾਪਰਿਆ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ, ਕਿਸਾਨ ਆਗੂਆਂ ਤੇ ਕਾਰਵਾਈ ਕੀਤੀ ਗਈ। ਉਹ ਤਿੰਨ ਸੌ ਸੀ, ਚਾਰ ਸੌ ਸੀ, ਦੋ ਸੌ ਸੀ, ਜਿੰਨੇ ਸੀ ਉਹਨਾਂ ਨੂੰ ਬੱਸਾਂ 'ਚ ਬਹਾਇਆ ਲੈ ਗਏ। ਪਰ ਜਿਸ ਕਦਰ ਇੱਕ ਇੱਕ ਚੀਜ਼ ਦਿਖਾਈ ਗਈ ਮੀਡੀਆ ਦੇ ਅੰਦਰ
ਹੂੰ
ਕਿ ਕਿਸ ਕਦਰ ਜਿੱਥੇ ਕਿਤੇ ਕਿਸਾਨਾਂ ਦੇ ਨਾਅਰੇ ਗੂੰਜਦੇ ਸੀ ਸਟੇਜਾਂ ਦੇ ਉੱਤੇ, ਉਹ ਸਟੇਜ ਜਿਹੜਾ ਜਿਹੜੇ ਪੀਲੇ ਪੰਜੇ ਦੀ ਗੱਲ ਕਰਦੇ ਹੋ, ਦੇਖੋ ਪੀਲਾ ਪੰਜਾ ਤਾਂ ਬਟਨ ਨਾਲ ਚੱਲਦਾ ਹੈ, ਉਹ ਇਹ ਨਹੀਂ ਦੇਖਦਾ ਕਿ ਸਰਵਣ ਸਿੰਘ ਪੰਧੇਰ ਦੀ ਜਿਹੜੀ ਸਟੇਜ ਆ ਉਹ ਢਾਈ ਜਾ ਰਹੀ ਹੈ ਜਾਂ ਨਸ਼ਾ ਤਸਕਰ ਦੀ ਸਟੇਜ ਘਰ ਢਾਇਆ ਜਾ ਰਿਹਾ ਹੈ।
ਹੂੰ
ਪੀਲੇ ਪੰਜੇ ਲਈ ਤਾਂ ਬਟਨ ਹੈ, ਨਸ਼ਾ ਤਸਕਰ ਤੇ ਜਾ ਕੇ ਲਾ ਦੇ, ਉੱਥੇ ਪੀਲਾ ਪੰਜਾ ਉਦਾਂ ਹੀ ਢਾਏਗਾ ਜਿੱਦਾਂ ਸਰਵਣ ਸਿੰਘ ਸਟੇਜ ਢਾਤੀ।
ਜੀ
ਜਗਜੀਤ ਸਿੰਘ ਡੱਲੇਵਾਲ, ਉਹਨਾਂ ਲਈ ਕਮਰਾ ਤਿਆਰ ਕੀਤਾ ਗਿਆ ਕਿ ਜੀ ਉਚੇਚੇ ਤੌਰ ਤੇ ਕਮਰਾ ਜਿੱਥੇ ਆ ਕੇ ਲੋਕ ਉਹਨਾਂ ਨੂੰ ਮਿਲਣਗੇ, ਗੱਲਬਾਤ ਕਰਨਗੇ।
ਹੂੰ
ਬਾਹਰੋਂ ਸੈਂਕੜਿਆਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਉਂਦੇ ਆ। ਉਹ ਪੀਲੇ ਨੇ ਤੰਬੂ ਲੀਰੋ ਲੀਰ ਕਰਤੇ, ਟਰੈਕਟਰ ਉਦਾਸ, ਟਰਾਲੀਆਂ ਉਦਾਸ,
ਜੀ
ਤੰਬੂ ਰਹਿ ਗਏ ਟਰਾਲੀਆਂ ਦੇ ਅੰਦਰ ਤੇ ਤੰਬੂਆਂ ਵਾਲਿਆਂ ਨੂੰ ਪੁਲਿਸ ਲੈ ਗਈ ਰਾਤ ਦੇ ਹਨੇਰੇ ਵਿੱਚ। ਇਹ ਕੁਝ ਵਾਪਰਿਆ
ਜੀ ਸਿੱਧੂ ਸਾਹਿਬ, ਦੂਜਾ ਪੱਖ ਵੀ ਹੈ, ਪੱਖ ਸਿਆਸੀ ਵੀ ਹੈ, ਕਿਵੇਂ ਦੇਖਦੇ ਹੋ?
ਜੀ।
bjp ਨੇ ਵੀ ਤੰਜ ਕੱਸਤੇ, congress ਨੇ ਵੀ ਕੱਸਤੇ। congress ਨੇ ਤਾਂ ਇਹਦੇ ਤੇ ਪ੍ਰੋਟੈਸਟ ਹੈ ਜਿਹੜੀ ਉਹ ਵੀ ਕਰ ਦਿੱਤੀ ਫੱਟੀਆਂ ਹੱਥ ਦੇ ਵਿੱਚ ਲੈ ਕੇ। ਹਾਲਾਂਕਿ aamadmiparty ਇਸ ਤੇ ਬਿਲਕੁਲ ਵੀ ਹਾਲੇ ਤੱਕ ਨਹੀਂ ਬੋਲੀ, ਕੋਈ ਅਧਿਕਾਰੀ, ਕੋਈ ਕਿਸੇ ਤਰੀਕੇ ਦੀ ਸਟੇਟਮੈਂਟ ਪੰਜਾਬ ਸਰਕਾਰ ਵੱਲੋਂ ਸਾਹਮਣੇ ਨਹੀਂ ਆਉਂਦੀ। ਸਿਆਸੀ ਪੱਖ ਤੋਂ ਇਸ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਲੁਧਿਆਣਾ ਚੋਣਾਂ ਨੂੰ ਵੀ ਇਹਦੇ ਨਾਲ ਜੋੜਿਆ ਜਾ ਰਿਹਾ?
ਦੇਖੋ ਪੰਜਾਬ ਸਰਕਾਰ ਦੇ ਜਿਹੜੇ ਲੁਧਿਆਣਾ ਚੋਣਾਂ ਦੀ ਵੀ ਆਪਾਂ ਗੱਲ ਕਰਦੇ ਹਾਂ, ਪਰ ਪਹਿਲਾਂ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ। ਦੇਖੋ ਪੰਜਾਬ ਸਰਕਾਰ ਦੇ ਮੰਤਰੀਆਂ ਦੀ ਗੱਲ ਕਰੀਏ ਤਾਂ ਕਈ ਮੰਤਰੀ ਸਾਹਿਬਾਨ, ਜਿਹਨਾਂ 'ਚ ਹਰਪਾਲ ਚੀਮਾ ਦੂਜੇ ਮੰਤਰੀ ਨੇ, ਉਹਨਾਂ ਨੇ ਮੀਡੀਆ 'ਚ ਆ ਕੇ ਇਹ ਗੱਲ ਕਹੀ ਹੈ ਕਿ ਅਸੀਂ ਕਿਸਾਨਾਂ ਦੇ ਵਿਰੋਧੀ ਨਹੀਂ ਹਾਂ, ਅਸੀਂ ਚਾਹੁੰਦੇ ਹਾਂ ਕਿਸਾਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ, ਪਰ ਮਸਲਾ ਕੇਂਦਰ ਦੇ ਨਾਲ ਹੈ।
ਹੂੰ
ਪੰਜਾਬ ਜਦੋਂ ਸੜਕਾਂ ਰੋਕਦੇ ਹੋ ਤਾਂ ਸੜਕਾਂ ਦੇ ਨਾਲ ਪੰਜਾਬ ਦਾ ਹੀ ਨੁਕਸਾਨ ਹੁੰਦਾ ਹੈ, ਪੰਜਾਬ ਦਾ ਰੁਜ਼ਗਾਰ ਜਾਂਦਾ ਹੈ, ਪੰਜਾਬ ਦੇ ਆਰਥਿਕ ਢਾਂਚੇ ਨੂੰ ਠੇਸ ਲੱਗਦੀ ਹੈ, ਪੰਜਾਬ ਦੀ ਆਮਦਨ ਘਟਦੀ ਹੈ। ਵੱਖ-ਵੱਖ ਨਜ਼ਰੀਏ ਤੋਂ ਪੰਜਾਬ ਸਰਕਾਰ ਨੇ ਕਿਹਾ ਔਰ ਇਹ ਕਨਵੇ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਨਹੀਂ, ਅਸੀਂ ਕਿਸਾਨ ਵਿਰੋਧੀ ਨਹੀਂ ਹੈ, ਪਰ ਸੜਕਾਂ ਰੋਕ ਕੇ ਪੰਜਾਬ ਦਾ ਨੁਕਸਾਨ ਹੈ, ਤੁਸੀਂ ਧਰਨੇ ਦਿਓ ਤਾਂ ਕੇਂਦਰ ਦੇ ਖਿਲਾਫ ਦਿਓ। ਹੁਣ ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਦੂਜੀਆਂ ਧਿਰਾਂ congress ਨੂੰ ਲੱਗਦਾ ਹੈ ਕਿ ਅਗਲੇ ਸਤਾਈ ਦੇ ਜਿਹੜੀਆਂ ਚੋਣਾਂ ਆ ਰਹੀਆਂ, ਸ਼ਾਇਦ ਇਹ ਮੁੱਦਾ ਬਣਾਇਆ ਜਾ ਸਕਦਾ, ਸਾਨੂੰ ਫਾਇਦਾ ਹੋ ਸਕਦਾ, congress ਨੂੰ ਇਹ ਲੱਗਦਾ ਹੋਵੇਗਾ, ਇਸ ਕਰਕੇ ਡਟ ਕੇ ਖਿਲਾਫ ਬੋਲ ਰਹੀ ਹੈ। ਭਾਜਪਾ ਦਾ ਹੋਰ ਵੀ ਕਮਾਲ ਹੈ ਕਿ ਮੰਗਾਂ ਕੇਂਦਰ ਵਾਲੇ ਵੀ ਨਹੀਂ ਮੰਨ ਰਹੇ ਤੇ ਸਾਰੀ ਗੱਲ ਭਗਵੰਤ ਮਾਨ ਦੇ ਸਿਰ ਸੁੱਟ ਰਹੇ ਹੈ। ਸੋ ਇਸ ਹਮਾਮ 'ਚ ਜਿਹੜਾ ਇੱਕ ਗਰੀਬ ਕਿਸਾਨ ਹੈ, ਨਿਹੱਥਾ ਕਿਸਾਨ ਹੈ, ਉਹ ਤਾਂ ਰਾਤ ਦੇ ਹਨੇਰੇ 'ਚ ਖੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ, ਉਹਨੂੰ ਸਮਝ ਨਹੀਂ ਲੱਗ ਰਹੀ ਘਰ ਵਾਪਸ ਕਿਹੜੇ ਮੂੰਹ ਨਾਲ ਜਾਏਗਾ। ਪਰ ਜਿਹੜੇ ਪੋਲੀਟੀਕਲ ਆਗੂ ਆ, ਉਹ ਦੇ ਬਿਆਨ ਦੇ ਬਿਆਨ ਦੇ ਬਿਆਨ ਦੇ ਬਿਆਨ, ਇੱਕ ਪਾਰਟੀ ਨਹੀਂ ਸਾਰੀਆਂ ਪਾਰਟੀਆਂ ਵੱਲੋਂ ਇੱਕ ਦੂਜੇ ਨੂੰ ਉਲਾਂਭੇ ਦਿੱਤੇ ਜਾ ਰਹੇ ਆ, ਦੋਸ਼ ਲਾਏ ਜਾ ਰਹੇ ਆ, ਕਿਸਾਨ ਹਿਤੈਸ਼ੀ ਤੇ ਕਿਸਾਨ ਹਮਾਇਤੀ। ਪੰਜਾਬ 'ਚ ਵੀ ਤਾਂ congress ਦੀ ਸਰਕਾਰ ਰਹੀ ਹੈ ਲੰਬਾ ਸਮਾਂ, ਕਿੰਨੀਆਂ ਕਿਸਾਨਾਂ ਦੀਆਂ ਗੱਲਾਂ ਮੰਨੀਆਂ ਗਈਆਂ। ਭਾਜਪਾ ਤਾਂ ਅੱਜ ਵੀ ਕੇਂਦਰ 'ਚ akalidal ਤੇ ਭਾਜਪਾ ਦੀ ਸਾਂਝ ਵੀ ਰਹੀ ਹੈ। ਸੋ ਪੋਲੀਟੀਕਲ ਰਾਜਸੀ ਰੋਟੀਆਂ ਸੇਕੀਆਂ ਜਾ ਰਹੀਆਂ ਜਾਂ ਕਿਸਾਨਾਂ ਦੀ ਗੱਲ ਹੋ ਰਹੀ ਹੈ, ਇਹ ਸਾਰੀ ਲੜਾਈ 'ਚ ਜੋ ਕੁਝ ਕੱਲ੍ਹ ਵਾਪਰਿਆ, ਦੇਖੋ ਕੋਈ ਕੁਝ ਕਹੇ, ਇਹ ਗੱਲ ਤਾਂ ਹੈ, ਸਾਫ਼ ਹੈ ਕਿ ਕਿਸਾਨ ਅੰਦੋਲਨ ਨੂੰ ਵੀ ਆਪਣੇ ਆਪ 'ਚ ਬਹੁਤ ਵੱਡਾ ਝਟਕਾ ਲੱਗਿਆ। ਮੈਂ ਕਹਿਣਾ ਚਾਹਾਂਗਾ, ਸ਼ਾਇਦ ਕਿਸਾਨ ਆਗੂਆਂ ਨੂੰ ਬੁਰੀ ਲੱਗੇ ਇਹ ਗੱਲ ਕਿ ਜਿੱਦਾਂ ਐਮਐਸਪੀ ਦੇ ਮੁੱਦੇ ਤੇ ਘੰਟਿਆਂ ਬੱਧੀ ਮੀਟਿੰਗਾਂ ਕਰਦੇ ਸੀ, ਇਸੇ ਤਰੀਕੇ ਨਾਲ ਤੁਸੀਂ ਆਪਣੀ ਏਕਤਾ ਲਈ ਵੀ ਘੰਟਿਆਂ ਬੱਧੀ ਮੀਟਿੰਗਾਂ ਕਰਦੇ ਰਹੇ। ਐਮਐਸਪੀ ਤਾਂ ਮੰਨਿਆ ਕਿ ਕੇਂਦਰ ਨੇ ਦੇਣੀ ਹੈ, ਸਹਿਮਤੀ ਨਹੀਂ ਹੋਈ, ਤੁਹਾਡੀ ਆਪਣੀ ਏਕਤਾ ਕਿਉਂ ਨਹੀਂ ਹੋ ਸਕਦੀ? ਘੱਟੋ ਘੱਟ ਮਿਨੀ ਪ੍ਰੋਗਰਾਮ ਤੇ ਵੀ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਚਾਹੇ ਗੈਰ ਰਾਜਸੀ ਹੈ, ਸੰਯੁਕਤ ਕਿਸਾਨ ਮੋਰਚਾ ਸਾਡੇ ਕੌਮੀ ਪੱਧਰ ਤੇ ਲੜਾਈ ਲੜਨ ਵਾਲਾ ਹੈ। ਇੱਕ ਮੀਟਿੰਗ ਨਹੀਂ ਹੋਈ, ਕਈ ਮੀਟਿੰਗਾਂ ਹੋਈਆਂ, ਸਹਿਮਤੀ ਨਹੀਂ ਬਣੀ। ਕੀ ਇਹ ਸਹਿਮਤੀ ਕਰਨੀ ਐਮਐਸਪੀ ਨਾਲੋਂ ਵੀ ਔਖੀ ਸੀ? ਦੇਖ ਲਓ ਫਿਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਕੱਲ੍ਹ ਨਤੀਜੇ ਕੀ ਸਾਹਮਣੇ ਆਏ ਆ।
ਜੀ ਬਿਲਕੁਲ।
ਚਾਹੇ ਉਸ ਕੋਈ ਅੰਦੋਲਨ ਦਾ ਹਿੱਸਾ ਤੇ ਚਾਹੇ ਕੋਈ ਬਾਹਰ ਹੈ।
ਹੂੰ
ਕਈ ਵਾਰ ਕਹਿੰਦੇ ਕਿ ਜਿਹੜਾ ਅੱਗ ਦਾ ਸੇਕ ਹੁੰਦਾ ਜ਼ਰੂਰੀ ਨਹੀਂ ਹੁੰਦਾ ਜਿਹੜਾ ਅੱਗ 'ਚ ਹੱਥ ਪਾਉਂਦਾ ਉਹੀ ਝੁਲਸਦਾ ਹੈ, ਜਿਹੜਾ ਬਾਹਰ ਨੇੜੇ ਬੈਠਾ ਹੈ ਸੇਕ ਉਸ ਨੂੰ ਵੀ ਲੱਗਦਾ ਹੈ।
ਜੀ।
ਸੋ ਸਮੁੱਚੀ ਕਿਸਾਨ ਲਹਿਰ ਨੂੰ ਕੱਲ੍ਹ ਜਿਹੜਾ ਐਕਸ਼ਨ ਹੋਇਆ ਉਹਦਾ ਸੇਕ ਲੱਗਿਆ, ਦੇਖਿਆ ਜਾਏਗਾ ਇਹਦੇ ਨਤੀਜੇ ਕੀ ਸਾਹਮਣੇ ਆਉਣਗੇ।
ਹੂੰ
ਪਰ ਇਹ ਗੱਲ ਸਾਫ਼ ਹੈ, ਕਿਸਾਨਾਂ 'ਚ ਰੋਸ ਤੇ ਪ੍ਰੋਟੈਸਟ ਅੱਜ ਜਿੱਦਾਂ ਛਿਟਪੁੱਟ ਜਾਣਕਾਰੀਆਂ ਆ ਰਹੀਆਂ, ਕਿਤੇ ਅੰਮ੍ਰਿਤਸਰ ਦੇ ਵਿੱਚ, ਫਰੀਦਕੋਟ 'ਚ, ਬਠਿੰਡਾ, ਮੋਗਾ ਕਿਸਾਨਾਂ ਵੱਲੋਂ ਪ੍ਰੋਟੈਸਟ ਕੀਤੇ ਜਾ ਰਹੇ ਆ, ਡੀਸੀ ਨੂੰ ਮੈਮੋਰੰਡਮ ਦਿੱਤੇ ਜਾ ਰਹੇ, ਮੰਗ ਪੱਤਰ ਦਿੱਤੇ ਜਾ ਰਹੇ ਆ ਕਿ ਵੀ ਕਿਉਂ ਨਿਹੱਥੇ ਕਿਸਾਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ, ਕਿਉਂ ਚੁੱਪ ਚਪੀਤੇ ਕੀਤਾ ਗਿਆ ਸਾਰਾ ਕੁਝ।
ਜੀ ਹੂੰ ਜੀ।
ਲੋਕ ਸਵਾਲ ਤਾਂ ਪੁੱਛਣਗੇ ਨਾ ਕਿਸਾਨਾਂ ਨੂੰ ਕਿ ਤੁਸੀਂ ਦਿੱਲੀ ਵਾਲਿਆਂ ਦੀ ਗੱਲ ਕਰਦੇ ਸੀ, ਆਪਣੇ ਹੀ ਘਰ 'ਚ ਸ਼ੰਭੂ ਤੇ ਖਨੌਰੀ ਬਾਰਡਰ ਤੇ ਤੁਹਾਡੇ ਨਾਲ ਕੀ ਵਾਪਰ ਗਿਆ?
ਜੀ ਹੂੰ
ਸਵਾਲ ਤਾਂ ਬਣਦਾ ਹੀ ਹੈ।
ਜੀ।
ਜਵਾਬ ਚਾਹੇ ਕਿਸਾਨ ਦੇਣ, ਚਾਹੇ ਸਰਕਾਰਾਂ ਦੇਣ, ਚਾਹੇ ਵਿਰੋਧੀ ਪਾਰਟੀਆਂ ਦੇ ਆਗੂ ਦੇਣ, ਚਾਹੇ ਰਾਜਸੀ ਆਗੂ ਦੇਣ। ਜੋ ਕੁਝ ਵਾਪਰਿਆ, ਮੈਂ ਕਹਾਂਗਾ ਕਿ ਪੰਜਾਬ ਨਾਲ ਵਾਪਰਿਆ, ਤੇ ਜਵਾਬ ਤਾਂ ਪੰਜਾਬੀ ਲੈਣਗੇ ਲੈਣਗੇ ਕਿ ਕਿਉਂ ਵਾਪਰਿਆ ਇਹ।
ਜੀ।
ਸਥਿਤੀ ਇਸ ਕਦਰ ਬਣੀ ਵੀ ਹੈ। ਹੁਣ ਕੱਲ ਇੱਕ ਦਿਨ ਬਾਅਦ ਚ ਆਪਾਂ ਸਾਰੇ ਜਾਣਦੇ ਹਾਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੈ।
ਹੂੰ
ਸੁਭਾਵਿਕ ਹੈ ਉਸ ਸੈਸ਼ਨ 'ਚ ਸਰਕਾਰ ਆਪਣੇ ਤੌਰ ਤੇ ਆਪਣਾ ਪੱਖ ਰੱਖੇਗੀ ਰੱਖੇਗੀ ਕਿ ਅਸੀਂ ਨਹੀਂ ਕਰਨਾ ਚਾਹੁੰਦੇ ਸੀ ਸਾਰਾ ਕੁਝ, ਜਿੱਦਾਂ ਪਹਿਲਾਂ ਮੰਤਰੀ ਸਾਹਿਬਾਨ ਦੂਜੇ ਆਗੂ ਕਹਿ ਰਹੇ ਆ ਕਿ ਅਸੀਂ ਚਾਹੁੰਦੇ ਸੀ ਕਿ ਰਸਤਾ, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਦੀ ਗੱਲ ਕਰ ਲਈਏ, ਸੁਪਰੀਮ ਕੋਰਟ ਦੀ ਗੱਲ ਕਰ ਲਈਏ, ਸਾਰੇ ਕਹਿੰਦੇ ਸੀ ਕਿ ਰਸਤੇ ਖਾਲੀ ਕਰਾਏ ਜਾਣ, ਨਹੀਂ ਹੋਏ। ਜੇ ਨਹੀਂ ਹੋਏ ਤਾਂ ਸਿੱਧੇ ਤੌਰ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਸੀ।
ਹੂੰ
ਪਰ ਦੂਜੇ ਪਾਸੇ ਵਿਰੋਧੀ ਧਿਰਾਂ, ਕੋਈ ਕਹਿ ਰਿਹਾ ਕਿ ਕੇਂਦਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਆਪਸ ਵਿੱਚ ਰਲੇ ਹੋਏ ਹੈ।
ਬਿਲਕੁਲ।
ਉਹ ਤੋਂ ਦਿਲਚਸਪ ਗੱਲ ਇਹ ਹੈ ਕਿ ਭਾਜਪਾ ਵਾਲੇ ਕਹਿ ਰਹੇ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਕਿਸਾਨ ਆਪਸ ਵਿੱਚ ਰਲਿਆ, ਕੌਣ ਕਿਸ ਨਾਲ ਰਲਿਆ? ਪਰ ਜਿਹਦੇ ਪਿੰਡੇ ਨੂੰ ਸੇਕ ਲੱਗਿਆ ਪਤਾ ਤਾਂ ਉਸ ਨੂੰ ਹੀ ਹੋਏਗਾ ਕਿ ਉਹਨਾਂ ਦੇ ਮੋਰਾਂ ਤੇ ਕਿਸ ਦੀ ਡਾਂਗ ਵਰੀ ਹੈ। ਪਰ ਕੱਲ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ, ਉਹਦੇ ਵਿਰੋਧੀ ਧਿਰਾਂ ਪ੍ਰੋਟੈਸਟ ਕਰਨੀਆਂ ਬਣਦਾ, ਪ੍ਰੋਟੈਸਟ ਕਰਨਾ ਉਹਨਾਂ ਦਾ ਆਪਣੀ ਕਿਰਾਇਆ ਹੈ, ਕਿਸਾਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਨਗੇ। ਪਰ ਕੀ ਪੰਜਾਬ ਵਿਧਾਨ ਸਭਾ 'ਚ ਰੌਲਾ ਪਾਉਣ ਦਾ ਮੰਤਵ ਕਿਸਾਨਾਂ ਦੀ ਹਮਾਇਤ ਕਰਨਾ ਹੋਵੇਗਾ, ਕਿਸਾਨਾਂ ਦੇ ਮੁੱਦਿਆਂ ਦੀ ਗੱਲ ਕਰਨੀ ਹੋਏਗੀ?
ਹੂੰ
ਕੀ ਸਮੁੱਚੀਆਂ ਰਾਜਸੀ ਧਿਰਾਂ ਕੇਂਦਰ ਨੂੰ ਕਹਿਣਗੀਆਂ ਕਿ ਕਿਉਂ ਇਹ ਪੰਜਾਬ 'ਚ ਬਖੇੜਾ ਖੜਾ ਕੀਤਾ ਗਿਆ, ਜਾਂ ਸਾਡੇ ਸਾਹਮਣੇ ਵੀਹ ਸੌ ਸਤਾਈ ਦੀਆਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੈ ਕਿ ਕੌਣ ਕਿੰਨਾ ਕਿਸ ਦੇ ਹੱਕ 'ਚ ਬੋਲਦਾ ਹੈ, ਸ਼ਾਇਦ ਚੋਣਾਂ 'ਚ ਓਨਾ ਹੀ ਲਾਹਾ ਲਿਆ ਜਾ ਸਕਦਾ।
ਜੀ ਬਿਲਕੁਲ। ਜੀ ਜੀ।
ਮੁੱਦਾ ਕਿਸਾਨੀ ਹੈ ਜਾਂ ਰਾਜਸੀ ਰੋਟੀਆਂ ਸੇਕਣਾ ਹੈ,
ਜੀ ਜੀ ਜੀ
ਫੈਸਲਾ ਤਾਂ ਇਹ ਵੀ ਕਰਨਾ ਹੀ ਹੋਏਗਾ। ਜੀ
ਜੀ ਸੋ ਸਾਹਿਬ, ਸਮਾਂ ਬਹੁਤ ਥੋੜਾ ਹੈ, ਇਹ ਜ਼ਰੂਰ ਦੱਸੋ ਕਿ ਜੋ ਅੱਜ SKM ਦੀ ਇੱਕ ਮੀਟਿੰਗ ਉਲੀਕੀ ਗਈ, ਉਸ ਮੀਟਿੰਗ ਦੇ ਵਿੱਚ ਕੀ ਕੁਝ ਸਾਹਮਣੇ ਆਇਆ? ਅੱਗੇ ਦੀ ਰਣਨੀਤੀ ਉਲੀਕ ਰਹੇ ਨੇ ਜਾਂ ਫਿਰ ਕਿਸ ਤਰ੍ਹਾਂ ਦੀ ਸੂਝ-ਬੂਝ ਲੈ ਕੇ ਕਿਸਾਨ ਚੱਲ ਰਹੇ ਨੇ?
ਦੇਖੋ, SKM ਦੀ ਜਿਹੜੀ ਮੀਟਿੰਗ ਚੱਲ ਰਹੀ ਹੈ, ਆਪਣੇ ਜਿਹੜੇ ਕਿਸਾਨ ਆਗੂਆਂ ਤੋਂ ਜਾਣਕਾਰੀ ਉਹਦੇ ਮੁਤਾਬਕ ਕੋਈ ਨਾ ਕੋਈ ਪ੍ਰੋਗਰਾਮ ਤਾਂ ਲਿਖਿਆ ਜਾ ਰਿਹਾ। ਕਿਸਾਨ ਆਗੂ ਖੁਦ ਹੀ ਸਪਸ਼ਟ ਤੌਰ ਤੇ ਐਲਾਨ ਕਰਨਗੇ, ਉਹਨਾਂ ਦਾ ਹੀ ਅਧਿਕਾਰ ਖੇਤਰ ਹੈ ਕਿ ਕੀ ਕਾਰਵਾਈ ਕਰਨੀ ਹੈ ਉਹਨਾਂ ਨੇ, ਨਹੀਂ ਕਰਨੀ।
ਜੀ ਹੂੰ
ਪਰ ਇਹ ਗੱਲ ਜ਼ਰੂਰ ਹੈ ਕਿ ਸਮੁੱਚੀ ਕਿਸਾਨੀ 'ਚ ਇਸ ਵੇਲੇ ਕੇਂਦਰ ਦੀ ਗੱਲ ਕਰ ਲਈਏ ਤੇ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਵੱਡੀ ਪੱਧਰ ਤੇ ਰੋਸ ਤੇ ਹੈ ਹੀ ਹੈ। ਬੇਸ਼ੱਕ ਮੈਂ ਸੁਣ ਰਿਹਾ ਕਿ ਵਪਾਰੀ ਵਰਗ ਹੈ, ਕਿ ਹੋਰ ਵਰਗ ਹੈ, ਜਿਹੜੇ ਇਸ ਗੱਲ ਨਾਲ ਬੜੇ ਹਤਾਸ਼ ਸੀ ਕਿ ਲੰਬੇ ਸਮੇਂ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਬੰਦ ਪਏ ਹੈ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਪਰ ਇਸ ਮਸਲੇ ਨੂੰ ਗੱਲਬਾਤ ਰਾਹੀਂ ਹੱਲ ਕੀਤਾ ਜਾ ਸਕਦਾ ਸੀ। ਉਹਦੇ ਲਈ ਕੇਂਦਰ ਵੀ ਜ਼ਿੰਮੇਵਾਰ ਹੈ ਤੇ ਪੰਜਾਬ ਸਰਕਾਰ ਵੀ ਉਹਦੇ 'ਚ ਭੂਮਿਕਾ ਨਿਭਾ ਸਕਦੀ ਸੀ, ਜਿਹੜੀ ਨਹੀਂ ਨਿਭਾਈ ਗਈ। ਸੋ SKM ਕਿਸ ਕਦਰ ਇਸ ਐਕਸ਼ਨ ਤੇ ਜੋ ਕਾਰਵਾਈ ਹੋਈ ਹੈ, ਕੀ ਪ੍ਰੋਗਰਾਮ ਲਿਖੇਗਾ, ਉਹਦੀ ਜਾਣਕਾਰੀ ਤਾਂ SKM ਹੀ ਦੇਣਗੇ।
ਜੀ ਜੀ।
ਪਰ ਇੱਕ ਗੱਲ ਹੈ ਕਿ ਕਿਸਾਨਾਂ ਦੇ ਅੰਦਰ ਇੱਕ ਤਕੜਾ ਰੋਸ ਪਾਇਆ ਜਾ ਰਿਹਾ ਹੈ। ਹੁਣ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਨੇ ਪਹਿਲਾਂ ਹੀ ਐਲਾਨ ਕੀਤਾ ਸੀ, ਇਸ ਤੋਂ ਵੀ ਪਹਿਲਾਂ, ਇਸ ਐਕਸ਼ਨ ਤੋਂ ਵੀ ਪਹਿਲਾਂ, ਕਿ ਛੱਬੀ ਮਾਰਚ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਦਾ ਆਪਾਂ ਜ਼ਿਕਰ ਕੀਤਾ ਚੱਲ ਰਿਹਾ ਹੈ, ਛੱਬੀ ਮਾਰਚ ਨੂੰ ਪੰਜਾਬ ਵਿਧਾਨ ਸਭਾ ਵੱਲ ਮਾਰਚ ਕੀਤਾ ਜਾਏਗਾ ਕਿਸਾਨਾਂ ਵੱਲੋਂ।
ਜੀ, ਹੂੰ
ਇਹੋ ਜਿਹੀ ਸਥਿਤੀ ਦੇ ਚੱਲਦਿਆਂ ਕਿ ਪੰਜਾਬ ਸਰਕਾਰ, ਜਿੱਦਾਂ ਪਹਿਲਾਂ ਉਹਨਾਂ ਨੂੰ ਰੋਕਿਆ ਗਿਆ ਸੀ, ਉਹ ਮਾਰਚ ਕਰ ਪਾਉਣਗੇ ਜਾਂ ਆਪਣੀ ਕੋਈ ਹੋਰ ਰਣਨੀਤੀ ਅਪਣਾਉਣਗੇ, ਇਹ ਵੀ ਆਪਣੇ 'ਚ ਵੱਡਾ ਸਵਾਲ ਹੈ, ਕਿਉਂਕਿ ਇੱਕ ਦਿਨ ਪਹਿਲਾਂ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਐਕਸ਼ਨ ਹੋਇਆ, ਜਿਸ ਕਦਰ ਉਥੋਂ ਕਿਸਾਨ ਮੋਰਚਾ ਖਦੇੜਿਆ ਗਿਆ, ਕੀ ਛੱਬੀ ਦਾ ਜਿਹੜਾ ਮਾਰਚ ਹੈ ਕਿਸਾਨਾਂ ਦਾ ਉਹ ਕਰ ਪਾਉਣਗੇ, ਆਪਣੇ ਆਪ 'ਚ ਵੱਡਾ ਸਵਾਲ ਹੈ।
ਜੀ ਜੀ, ਜੀ ਜੀ।
ਇਹਦਾ ਜਵਾਬ ਕਿ ਆਪਾਂ ਵੀ ਜਰਨਲਿਸਟ ਦੇਈਏ। ਆਪਾਂ ਉਮੀਦ ਕਰਦੇ ਹਾਂ ਕਿ ਕਿਸਾਨ ਇਸ ਮੁੱਦੇ ਤੇ ਜ਼ਰੂਰ ਸਾਂਝ ਪਾਉਣਗੇ ਕਿ ਛੱਬੀ ਮਾਰਚ ਦਾ ਜਿਹੜਾ ਅੰਦੋਲਨ ਹੈ ਜਾਂ ਮਾਰਚ ਹੈ, ਉਸ ਲਈ ਕੀ ਪ੍ਰੋਗਰਾਮ ਉਲੀਕ ਰਹੇ ਹੈ। ਜੀ।
ਜੀ ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਪੰਜ ਮੈਂਬਰੀ ਕਮੇਟੀ ਜੋ ਭਰਤੀ ਕੀਤੀ ਜਾ ਰਹੀ ਹੈ ਕਮੇਟੀ ਦੇ ਵੱਲੋਂ, ਉਸ ਦੀ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਉਸ ਨੂੰ। ਲੋਕ ਵੱਡੇ ਪੱਧਰ ਤੇ ਭਰਤੀ ਮੁਹਿੰਮ ਦੇ ਵਿੱਚ ਆਪਣੀ ਸ਼ਮੂਲੀਅਤ ਦਰਜ ਕਰਵਾ ਰਹੇ ਨੇ, ਹਾਜ਼ਰੀ ਲਗਵਾ ਰਹੇ ਨੇ ਤੇ ਭਰਤੀ ਕਰਾ ਰਹੇ ਨੇ। ਕਿਵੇਂ ਦੇਖਦੇ ਹੋ? ਕਿਉਂਕਿ ਸਮਾਂ ਬਹੁਤ ਥੋੜਾ ਹੈ ਪਰ ਮੁੱਦਾ ਬਹੁਤ ਅਹਿਮ ਹੈ।
ਬਿਲਕੁਲ ਸਹੀ ਕਿਹਾ। ਮੈਂ ਸੰਖੇਪ 'ਚ ਕਹਾਂਗਾ ਬੀਇੰਗ ਜਰਨਲਿਸਟ ਕਿ ਦੇਖੋ, ਪੰਜਾਬ 'ਚ ਸਾਰੇ ਭਾਈਚਾਰੇ ਸਤਿਕਾਰ ਦਾ ਪਾਤਰ ਹੈ, ਪਰ ਦੋ ਵੱਡੇ ਭਾਈਚਾਰੇ ਕਹਿ ਲਈਏ ਜਿਹੜੇ ਇੱਕ ਦੂਜੇ ਨਾਲ ਜੁੜੇ ਹੋਏ, ਇੱਕ ਕਿਸਾਨੀ ਹੈ ਤੇ ਦੂਜਾ ਪੰਥਕ ਮਾਮਲਿਆਂ ਨਾਲ ਜੁੜੀਆਂ ਧਿਰਾਂ। ਦੋਨੇ ਹੀ ਪਰੇਸ਼ਾਨ ਹੈ। ਕਿਸਾਨ ਆਪਣੀ ਜਗ੍ਹਾ ਪਰੇਸ਼ਾਨ ਹੈ, ਪੰਥਕ ਮੁੱਦਿਆਂ ਨੂੰ ਲੈ ਕੇ ਪੰਥਕ ਧਿਰਾਂ ਆਪਣੀ ਜਗ੍ਹਾ ਤੇ ਪਰੇਸ਼ਾਨ ਹੈ। ਸੋ ਆਪਾਂ ਗੱਲ ਕਰ ਰਹੇ ਹਾਂ ਉਸ ਪੰਥਕ ਧਿਰ ਦੀ ਪੰਜ ਮੈਂਬਰੀ ਕਮੇਟੀ ਦੀ, ਜਿਹਨੇ ਸ਼੍ਰੋਮਣੀ akalidal ਦੇ ਬਰਾਬਰ ਇੱਕ ਜਿਹੜੀ ਸ਼੍ਰੋਮਣੀ akalidal ਦੇ ਨਾਂ ਦੇ ਉੱਤੇ, akalidal ਦੇ ਨਾਂ ਦੇ ਉੱਤੇ ਭਰਤੀ ਦੀ ਮੁਹਿੰਮ ਸ਼ੁਰੂ ਕੀਤੀ ਹੈ, ਉਹਦਾ ਆਗਾਜ਼ ਸ਼ੁਰੂ ਕੀਤੀ ਹੈ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ। ਉਹਨਾਂ ਆਗੂਆਂ ਦਾ ਦਾਅਵਾ ਕਿ ਵੱਡੀ ਪੱਧਰ ਤੇ ਹੁੰਗਾਰਾ ਮਿਲ ਰਿਹਾ ਹੈ। ਮੈਂ ਦੇਖ ਰਿਹਾ ਸੀਗਾ ਮੀਡੀਆ ਨੂੰ ਜਿਹੜੇ ਬਿਆਨ ਜਾਰੀ ਹੋਏ ਆ ਪੰਜ ਮੈਂਬਰੀ ਕਮੇਟੀ ਵੱਲੋਂ, ਜਿਹੜੇ ਭਰਤੀ ਮੁਹਿੰਮ ਦੀ ਅਗਵਾਈ ਕਰ ਰਹੇ ਆ, ਉਹ ਕਹਿੰਦੇ ਜੀ ਇੰਨਾ ਕੁ ਹੁੰਗਾਰਾ ਮਿਲਿਆ, ਜਿਹੜੀਆਂ ਪਰਚੀਆਂ ਉਹਨਾਂ ਨੇ ਕਾਪੀਆਂ ਕਹਿ ਲਈਏ ਛਪਾਈਆਂ ਹੋਣਗੀਆਂ ਭਰਤੀ ਲਈ, ਉਹ ਥੋੜ੍ਹੀਆਂ ਪੈ ਗਈਆਂ, ਕਹਿੰਦੇ ਹੁਣ ਕੁਝ ਦਿਨ ਹੋਰ ਲੱਗਣਗੇ। ਤੇ ਉਹਨਾਂ ਨੇ ਜ਼ਿਲ੍ਹਾਵਾਰ ਸਿਲਸਿਲਾ ਬਣਾ ਲਿਆ ਕਿ ਇੱਕ ਦਿਨ ਬਠਿੰਡੇ ਜਾਣਗੇ, ਇੱਕ ਦਿਨ ਫਰੀਦਕੋਟ ਜਾਣਗੇ, ਇੱਕ ਦਿਨ ਅੰਮ੍ਰਿਤਸਰ ਜਾਣਗੇ।
ਜੀ ਜੀ।
ਡੇਟਾਂ ਐਲਾਨ ਕਰ ਦਿੱਤੀਆਂ ਕਿ ਹਰ ਜ਼ਿਲ੍ਹੇ 'ਚ ਵੱਖਰੇ ਵੱਖਰੇ ਤੌਰ ਤੇ ਜਾ ਕੇ ਭਰਤੀ ਮੁਹਿੰਮ ਲਈ ਪਰਚੀਆਂ ਵੰਡੀਆਂ ਜਾਣਗੀਆਂ। ਕਿੰਨਾ ਕੁ ਹੁੰਗਾਰਾ ਮਿਲਦਾ ਇਹਦਾ ਪਤਾ ਤਾਂ ਬਾਅਦ 'ਚ ਲੱਗੇਗਾ, ਪਰ ਇੱਕ ਗੱਲ ਆਪਾਂ ਕਹਿ ਸਕਦੇ ਹਾਂ ਕਿ ਇਹਦੇ ਨਾਲ ਜਿਹੜੀ ਸ਼੍ਰੋਮਣੀ akalidal ਦੀ ਲੀਡਰਸ਼ਿਪ ਹੈ, ਸੁਖਬੀਰ ਸਿੰਘ ਬਾਦਲ ਸਿੱਧੇ ਜਾਂ ਅਸਿੱਧੇ ਤੌਰ ਤੇ ਜਿਹੜੀ ਅਗਵਾਈ ਕਰ ਰਹੇ ਆ, ਨੀਂਦ ਉਹਨਾਂ ਦੀ ਵੀ ਉੱਡਦੀ ਨਜ਼ਰ ਆ ਰਹੀ ਹੈ, ਕਿਉਂਕਿ ਮੀਡੀਆ ਦੀ ਜਾਣਕਾਰੀ ਜਿਹੜੀ ਆਪਾਂ ਸਾਂਝੀ ਕਰ ਰਹੇ ਹਾਂ ਕਿ ਇਸ ਨਵੀਂ ਭਰਤੀ ਮੁਹਿੰਮ ਨੂੰ ਵੱਡਾ ਹੰਗਾਰਾ ਮਿਲ ਰਿਹਾ ਹੈ।
ਜੀ। ਜੀ।
ਜੇ ਵੱਡਾ ਹੰਗਾਰਾ ਮਿਲ ਰਿਹਾ ਤਾਂ akalidal ਦੀ ਭਰਤੀ ਮੁਹਿੰਮ ਦਾ ਕੀ ਬਣੇਗਾ? ਸਿੱਧੇ ਤੌਰ ਤੇ ਜਿਹੜੀ ਟਕਰਾਅ ਦੀ ਸਥਿਤੀ ਬਣ ਰਹੀ ਹੈ, ਇਸ ਸਥਿਤੀ ਦੇ ਵਿੱਚੋਂ akalidal ਆਪਣੇ ਆਪ ਨੂੰ ਕਿਵੇਂ ਅੱਗੇ ਉਭਾਰ ਸਕੇਗਾ?
ਜੀ।
ਆਪਣੇ ਆਪ 'ਚ ਵੱਡਾ ਸਵਾਲ ਹੈ ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਅਹਿਮ ਜਾਣਕਾਰੀ ਸਾਂਝੀ ਕੀਤੀ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ, ਜਿਸ 'ਚ ਵੱਡਾ ਵਿਸ਼ਾ ਜਿਹੜਾ ਉਹ ਕਿਸਾਨੀ ਦਾ ਹੈ। ਕਿਸਾਨੀ ਦੇ ਪੱਖ ਜਾਣੇ ਗਏ ਨੇ ਕਿ ਸਿਆਸੀ ਪੱਖ ਤੋਂ ਇਸ ਅੰਦੋਲਨ ਦੀ ਕੀ ਮਹੱਤਤਾ ਹੈ ਜਾਂ ਇਸ ਨੂੰ ਖਿਲਾਰਨ ਦੀ, ਖਦੇੜਨ ਦੀ ਕੀ ਮਹੱਤਤਾ ਰਹੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।